ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਨੀਰ ਬਣਾਵਾਂਗੇ ਦੁੱਧ ਦਾ। ਕਿਲੋ ਦੁੱਧ ਹੈ, ਫੁੱਲ ਕਰੀਮ ਦੁੱਧ ਹੈਗਾ ਇਹ, ਤੇ ਆਪਾਂ ਇਹਦਾ ਪਨੀਰ ਬਣਾਵਾਂਗੇ। ਤੇ ਆਪਾਂ ਇਹਨੂੰ ਪਹਿਲਾਂ ਕੜਾਹੀ 'ਚ ਪਾਵਾਂਗੇ। ਹੁਣ ਅੱਗ ਬਲ ਪਈ ਤੇ ਆਪਾਂ ਚੁੱਲ੍ਹੇ ਤੇ ਧਰਾਂਗੇ। ਆਪਾਂ ਦੁੱਧ ਹੁਣ ਗਰਮ ਹੁੰਦੇ ਹੁੰਦੇ ਤੇ ਆਪਾਂ ਨਿੰਬੂ ਨਿਚੋੜਾਂਗੇ। ਛਾਣਨੀ 'ਚ ਨਿਚੋੜ ਲਾਂਗੇ, ਪੌਣੀ 'ਚ, ਕੋਈ ਬੀ ਨਾ ਪਊਗਾ ਵਿੱਚ। ਆਪਣਾ ਦੁੱਧ ਪੂਰਾ ਗਰਮ ਹੋ ਗਿਆ, ਥੋੜਾ ਥੋੜਾ ਰਿੱਝਣ ਲੱਗ ਗਿਆ ਤੇ ਆਪਾਂ ਹੁਣ ਨਿੰਬੂ ਦਾ ਸੱਤ ਪਾਵਾਂਗੇ ਜੂਸ। ਆਪਣਾ ਪਨੀਰ ਬਣਨਾ ਸ਼ੁਰੂ ਹੋ ਗਿਆ, ਦੁੱਧ ਫਟਣ ਲੱਗ ਗਿਆ ਦੇਖੋ। ਲਓ, ਆਪਣਾ ਪਨੀਰ ਬਣ ਗਿਆ ਤੇ ਆਪਾਂ ਹੁਣ ਲਾਵਾਂਗੇ। ਕੱਪੜਾ ਭਿਉਂ ਕੇ ਕੱਪੜੇ ਤੇ ਪਾਵਾਂਗੇ, ਕੱਪੜੇ ਨੂੰ ਇਹਦੇ ਵਿੱਚ ਆਪਾਂ ਛਾਣ ਲਾਂਗੇ ਹੁਣ।
ਨਿਚੋੜ ਲਾਂਗੇ ਹੌਲੀ ਹੌਲੀ, ਪਾਣੀ ਸਾਰਾ ਨਿਕਲ ਜੂਗਾ ਜਿਹੜਾ ਪਾਣੀ ਵਿੱਚ ਅੱਡ ਹੋਇਆਗਾ, ਤੇ ਇਹ ਹੌਲੀ ਹੌਲੀ ਨੁੱਚੜ ਜੂਗਾ ਸਾਰਾ। ਹੁਣ ਆਪਾਂ ਠੰਡੇ ਪਾਣੀ 'ਚ ਭਿਉਂ ਲਾਂਗੇ, ਨਾਲੇ ਇਹਦੀ ਖਟਾਸ ਜਿਹੀ ਨਿਕਲ ਜੂਗੀ, ਨਾਲੇ ਠੰਡਾ ਹੋ ਜੂ ਕੁਛ, ਇਹ ਨਿਚੋੜਨਾ ਸੌਖਾ ਹੋ ਜੂਗਾ। ਹੁਣ ਆਪਾਂ ਪਾਣੀ ਨਿਚੋੜ ਦਿਆਂਗੇ। ਹੁਣ ਆਪਾਂ ਸਾਰਾ ਪਾਣੀ ਨਿਚੋੜਤਾ ਤੇ ਹੁਣ ਆਪਾਂ ਇਹਦੇ ਉੱਤੇ ਫੱਟੀ ਰੱਖ ਦਿਆਂਗੇ। ਇਹਦੇ ਨਾਲ ਸਾਰਾ ਪਾਣੀ ਨੁੱਚੜ ਜੂਗਾ, ਹੌਲੀ ਹੌਲੀ ਨਿਕਲ ਜੂਗਾ। ਤੇ ਆਪਾਂ 15-20 ਮਿੰਟਾਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ। 20-25 ਮਿੰਟ ਹੋ ਗਏ ਪਏ ਨੂੰ ਪਨੀਰ ਨੂੰ। ਆ ਫੱਟੀ ਦਾ ਰੰਗ ਲੱਗ ਗਿਆ ਥੋੜਾ ਜਿਹਾ। ਬਹੁਤ ਵਧੀਆ ਬਣ ਗਿਆ ਪਨੀਰ ਆਪਣਾ, ਕਿੱਡਾ ਵਧੀਆ ਬਣਿਆ ਦੇਖੋ, ਬਹੁਤ ਵਧੀਆ ਬਣ ਗਿਆ। ਆਪਾਂ ਹੁਣ ਇਹਦੇ ਨਾਲ ਚੀਰਾਂਗੇ ਇਹਨੂੰ। ਦੇਖੋ ਕਿੱਡਾ ਵਧੀਆ ਪਨੀਰ ਬਣਿਆ ਹੈਗਾ, ਬਹੁਤ ਵਧੀਆ ਬਣਿਆ, ਪੀਸ ਬਹੁਤ ਵਧੀਆ ਕੱਟੇ ਗਏ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।